ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਗੁਰਪ੍ਰੀਤ ਨਾਂ ਦਾ ਇੱਕ ਜੋ ਨੌਜਵਾਨ ਅਮਰੀਕਾ ਜਾਂਦਾ ਰਸਤੇ ਦੇ ਵਿੱਚ ਦਮ ਤੋੜ ਗਿਆ, ਜਿਹਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਮੈਂਬਰ ਤੋਂ ਪੂਰੀ ਜਾਣਕਾਰੀ ਜੋ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰ ਰਹੇ ਹਾਂ, ਜਿਹਦੇ ਵਿੱਚ ਉਹਨਾਂ ਦੇ ਘਰ ਦੇ ਮੈਂਬਰ ਤੋਂ ਇੰਟਰਵਿਊ ਜਦੋਂ ਪੱਤਰਕਾਰ ਜੋ ਗੱਲਬਾਤ ਉਹਨਾਂ ਤੋਂ ਪੁੱਛੀ ਤਾਂ ਉਹਨਾਂ ਦਾ ਪਰਿਵਾਰ ਜੋ ਉਹਦਾ ਇੱਕ ਬ੍ਰਦਰ ਹੈ ਜੋ ਉਹਨੇ ਦੱਸਿਆ ਵੀ ਅਸੀਂ ਦੋ ਭਰਾ ਤੇ ਛੇ ਭੈਣਾਂ, ਤਾਂ ਜਿਹਦੇ ਵਿੱਚ ਬਈ ਇਹ ਮੁੰਡਾ ਗੁਰਪ੍ਰੀਤ ਨਾਂ ਦਾ ਜੋ ਇੱਕ ਏਜੰਟਾਂ ਦੇ ਨਾਲ ਗੱਲਬਾਤ ਕਰਦਾ ਰਹਿੰਦਾ ਸੀ ਹਰ ਹਰ ਰੋਜ਼। ਪਹਿਲਾਂ ਉਹ ਇੰਗਲੈਂਡ ਵੀ ਰਹਿ ਕੇ ਆਏ ਆ। ਤਾਂ ਜਿਵੇਂ ਹੁਣ ਗੱਲ ਕਰੀਏ ਜਿਹੜੇ ਪਾਕਿਸਤਾਨੀ ਇੱਕ ਮੁਹੰਮਦ ਨਾਂ ਦਾ ਇੱਕ ਉਥੋਂ ਦਾ ਏਜੰਟ ਸੀ, ਉਹਦੇ ਨਾਲ ਗੱਲਬਾਤ ਕੀਤੀ ਤਾਂ ਸੋਲਾਂ ਲੱਖ ਰੁਪਏ 'ਚ ਉਹਦੇ ਨਾਲ ਗੱਲ ਹੋਈ ਸੀ, ਤਾਂ ਉਹਨਾਂ ਨੇ ਉਹ ਉੱਥੇ ਪੇਮੈਂਟ ਪੂਰੀ ਪਹਿਚਾ ਪਹੁੰਚਾਤੀ ਸੀ। ਸਾਰਾ ਅਠੱਤੀ ਲੱਖ ਰੁਪਈਆ ਦੱਸੀ ਜਾਂਦੇ ਆ ਜਿਹੜੇ ਹਿਸਾਬ ਨਾਲ ਉਹ ਵੀ ਅਠੱਤੀ ਲੱਖ ਰੁਪਈਆ ਲਾ ਕੇ ਉਹਦੀ ਬਸ ਇੱਕ ਜਿੱਦ ਸੀ, ਉਹਦੀ ਜੋ ਮਾਤਾ ਉਹ ਦੱਸ ਰਹੀ ਆ ਵੀ ਉਹਨਾਂ ਦੀ ਇੱਕ ਜਿੱਦ ਸੀ, ਬਸ ਘਰ ਦੇ ਨਾਲ ਇੱਕੋ ਹੀ ਉਹ ਰੱਖਦਾ, ਮੈਂ ਅਮਰੀਕਾ ਜਾਣਾ, ਅਮਰੀਕਾ ਜਾਣਾ। ਜੋ ਉਹਦੀ ਦਾਦੀ ਤੇ ਜੋ ਮਾਂ ਉਹਨਾਂ ਦੀ, ਉਹਨਾਂ ਨੇ ਆਖਿਆ ਵੀ ਤੂੰ ਨਹੀਂ ਜਾਣਾ, ਜੋ ਕੰਮ ਕਰਨਾ ਇੱਧਰ ਰਹਿ ਕੇ ਕਰ ਲਾ। ਪਰ ਨਹੀਂ, ਕਹਿੰਦਾ ਮੈਂ ਜਦੋਂ ਵਿਆਹ ਵੀ ਕਰਾਉਣਾ, ਮੈਂ ਬਾਹਰਲੇ ਅਮਰੀਕਾ ਦੇ ਦੇਸ਼ 'ਚ ਜਾ ਕੇ ਤਾਂ ਬਾਅਦ ਦੇ ਵਿੱਚ ਆ ਕੇ ਕਰਾਉਣਾ ਵਿਆਹ, ਓਨਾ ਚਿਰ ਮੈਂ ਵਿਆਹ ਨਹੀਂ ਕਰਾਉਣਾ। ਤੇ ਜੋ ਮਾਤਾ ਜੋ ਮਾਂ ਪਿਓ ਦਾ ਬਹੁਤ ਬੁਰਾ ਹਾਲ ਆ ਰੋ ਰੋ ਕੇ। ਤੇ ਹੁਣ ਗੱਲ ਇੰਨੀ ਕੁ ਆ ਗਈ ਜਿਹੜੇ ਬਾਹਰ ਜਾਣ ਵਾਲੇ, ਕਿਉਂਕਿ ਉਹ ਆਪਣੇ ਬੰਨੀ ਰੋ ਰੋ ਕੇ ਜਿਹੜੀਆਂ ਇਹ ਮਾਤਾ ਭੈਣਾਂ ਸਾਡੀਆਂ ਤੇ ਇਹ ਕਹਿ ਰਹੀਆਂ, ਜੋ ਉਹਨਾਂ ਦੀ ਸਿਸਟਰ ਆ ਜੋ ਉਹ ਵੀ ਰੋ ਕੇ ਕਹਿ ਰਹੀ ਬਾਹਰ ਨਾ ਜਾਓ ਕੋਈ ਵੀ, ਬਾਹਰ ਜਾਣ ਦੇ ਚੱਕਰ 'ਚ ਜਿਹੜੇ ਹਿਸਾਬ ਨਾਲ ਉਹਨਾਂ ਨੂੰ ਇੱਕ ਪੂਰੀ ਜਾਣਕਾਰੀ ਉਹਨਾਂ ਨੇ ਦੱਸੀ ਹੈ, ਜਿਹੜੀ ਉਹਦੇ ਨਾਲ ਦੇ ਮੁੰਡੇ ਸੀ ਜਿਹੜੇ ਏਜੰਟਾਂ ਦੇ ਹੋਰ ਏਜੰਟਾਂ ਨੇ ਭੇਜੇ ਗਏ ਸੀ, ਇਹ ਕਹਿੰਦੇ ਵੀ ਇਸੀ ਹੋਟਲ ਦੇ ਵਿੱਚ ਉਹ ਪੰਜ ਚਾਰ ਜਣੇ ਦੱਸਿਆ ਗਿਆ, ਉਹ ਤੀਸਰੀ ਮੰਜ਼ਿਲ ਤੋਂ ਜਦੋਂ ਉਤਰੇ ਆ ਕਹਿੰਦੇ ਉਦੋਂ ਜਮਾ ਸਹੀ ਸੀ, ਥੱਲੇ ਆਉਣ ਆਉਣ ਦੇ ਨਾਲ ਹੀ ਉਹਨੂੰ ਸਾਹ ਦੀ ਦਿੱਕਤ ਹੋਈ ਆ ਤੇ ਇੱਕੋ ਦਮ ਜਿਵੇਂ ਅਟੈਕ ਆਉਂਦਾ ਹੁੰਦਾ, ਇੱਕੋ ਦਮ ਅਟੈਕ ਕਰਕੇ ਉਹਨਾਂ ਦੀ ਮ੍ਰਿਤੂ ਹੋ ਚੁੱਕੀ, ਜਿਹਦੇ ਵਿੱਚ ਪਰਿਵਾਰ ਦਾ ਬਹੁਤ ਬੁਰਾ ਹਾਲ ਆ। ਤੇ ਹੁਣ ਗੱਲ ਇੰਨੀ ਕੁ ਕਰਾਂਗੇ, ਜਿਹੜੇ ਆਪਣੇ ਬਾਹਰ ਜਾਣ ਦੀ ਇੱਕ ਮਨ 'ਚ ਉਤਸੁਕਤਾ ਰੱਖਦੇ ਆ, ਜਿਹੜੀ ਵੀ ਆ ਮਨ ਦੇ ਵਿੱਚ ਗੱਲਾਂ ਰਹਿੰਦੀਆਂ ਵੀ ਮੈਂ ਵੀ ਜਾਵਾਂ ਬਾਹਰ, ਇਹ ਬਾਹਰ ਜਾਣ ਦਾ ਰਸਤੇ ਜਿਹੜੇ ਹੁਣ ਵੈਸੇ ਵੀ ਬੰਦ ਹੋ ਚੁੱਕੇ ਆ, ਕਿਉਂਕਿ ਟਰੰਪ ਸਰਕਾਰ ਤੁਸੀਂ ਜਾਣਦੇ ਹੋ, ਜਿਹੜੇ donkey ਲਾ ਕੇ ਜਾਂਦੇ ਆ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ, ਜਿਹੜਾ ਤੀਹ ਚਾਲੀ ਲੱਖ ਰੁਪਈਆ ਲਾਉਣੇ ਹੋ ਤੁਸੀਂ, ਉਹੀ ਆਪਣੇ ਇੱਧਰ ਪੰਜਾਬ ਦੇ ਵਿੱਚ ਕੋਈ ਕੰਮ ਕਾਰ ਕਰ ਲਓ। ਸਾਡੀ ਤਾਂ ਇਹੀ ਅਪੀਲ ਆ, ਕਿਉਂਕਿ ਇੱਕ ਪੰਜਾਬ ਦੇ ਵਿੱਚੋਂ ਜਿਹੜਾ ਇੱਕ ਤਾਂ ਆਪਾਂ ਆਪਾਂ ਪੰਜਾਬ ਨੂੰ ਛੱਡ ਕੇ ਜਾਂਦੇ ਆ ਬਾਹਰ, ਕੀ ਪਤਾ ਕਿਹੋ ਜਿਹਾ ਮਾਹੌਲ ਹੁੰਦਾ, ਕੰਮ ਕਾਰ ਮਿਲੇ ਜਾਂ ਨਾ ਮਿਲੇ। ਜੇ donkey ਲਾ ਕੇ ਵੀ ਜਾਂਦੇ ਆ ਤਾਂ ਜਾਨ ਖਤਰੇ 'ਚ ਹੁੰਦੀ ਆ। ਉਹਨਾਂ ਕੋਲੇ ਹਥਿਆਰ ਹੁੰਦੇ ਆ ਡੋਕਰਾਂ ਕੋਲੇ, ਜਿਹੜੇ ਅੱਗੇ ਆਪਾਂ ਨੂੰ ਐਡ ਕਰਦੇ, ਲੋਕਾਂ ਨੂੰ ਕਹਿੰਦੇ ਵੀ ਅਸੀਂ ਇਹਨਾਂ ਨੂੰ ਅੱਗੇ ਗਾਂਹ ਕੰਧ ਟਪਾਵਾਂਗੇ। ਉੱਥੇ ਰਸਤੇ 'ਚ ਜੇ ਬੰਦਾ ਥੱਕ ਹਾਰ ਗਿਆ ਤਾਂ ਉਹਨੂੰ ਨਾਲ ਦੀ ਨਾਲ ਉੱਥੇ ਮਾਰ ਦਿੱਤਾ ਜਾਂਦਾ, ਕਿਉਂਕਿ ਉਹਨਾਂ ਵੱਲੋਂ ਚਾਹੇ ਤਾਂ ਮਾਰ ਦਿੱਤਾ ਜਾਊਗਾ ਜੇ ਜ਼ਿਆਦਾ ਉਹ ਕਰੂ ਤੇ, ਨਹੀਂ ਤਾਂ ਉਹਨੂੰ ਉੱਥੇ ਥਾਂ ਤੇ ਛੱਡ ਦਿੱਤਾ ਜਾਂਦਾ।
ਕਿਉਂਕਿ ਕਈਆਂ ਇੰਟਰਵਿਊਆਂ ਦੇ ਵਿੱਚ ਸੁਣਿਆ, ਕਈ ਕਹਿੰਦੇ ਵੀ ਮਰ ਜਾਨ ਵੀ ਜਾ ਵਗ ਜਾਂਦੀ ਹੈ ਜਾਂਦੇ ਜਾਂਦੇ ਦੀ donkey ਲਗਾਉਂਦੇ ਸਮੇਂ, ਜਦੋਂ ਥੱਕ ਹਾਰ ਜਾਂਦੇ ਆ, ਉੱਥੇ ਬਹਿ ਜਾਂਦੇ ਆ, ਤਾਂ ਜੰਗਲਾਂ ਦੇ ਵਿੱਚ ਕਈ ਤਰ੍ਹਾਂ ਦੇ ਜਾਨਵਰ ਹੁੰਦੇ ਆ ਤੇ ਡਾਕਰ ਹੁੰਦੇ ਆ ਜਿਹੜੇ, ਉਹਨਾਂ ਕੋਲ ਤਾਂ ਹਥਿਆਰ ਹੁੰਦੇ ਆ ਆਪਣੇ, ਉਹਨੂੰ ਤਾਂ ਪਤਾ ਵੀ ਹੁੰਦਾ ਰਸਤੇ ਦਾ, ਤੇ ਅਣਜਾਣ ਬੰਦਾ ਕਿੱਥੇ ਤੁਰੂਗਾ? ਜੇ ਥੱਕ ਹਾਰ ਗਿਆ, ਉਹਨਾਂ ਨੇ ਵਾਪਸ ਉਹਨਾਂ ਦੇ ਨਾਲ ਨਹੀਂ ਰਲਣਾ, ਉਹਨੂੰ ਉੱਥੇ ਹੀ ਛੱਡ ਜਾਣਾ। ਬਹੁਤ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆ ਰਹੀਆਂ, ਜੋ ਹਾਈਲਾਈਟ ਇਹ ਖਬਰ ਹਾਈਲਾਈਟ ਮੁੱਦਾ ਬਣ ਚੁੱਕੀ ਇਹ ਖਬਰ। ਕਦੇ ਆਪਣੇ ਦੋ ਜਹਾਜ਼ ਇਹਨਾਂ ਨੇ ਭੇਜ ਚੁੱਕੇ, ਤਾਂ ਹਜੇ ਜਿਹੜੇ ਹੋਰ ਭੇਜਣ ਦੀ ਤਿਆਰੀ ਦੇ ਵਿੱਚ ਬੈਠੇ। ਤਾਂ ਗੱਲ ਇੰਨੀ ਕਾ, ਜਿਹੜਾ ਚਾਲੀ ਚਾਲੀ ਲੱਖ ਰੁਪਇਆ ਤੁਸੀਂ ਲਾ ਕੇ ਬਾਹਰ ਜਾਂਦੇ ਹੋ, ਤਾਂ ਉਹੀ ਆਪਣੇ ਇਹ ਬਸ ਬੰਦੇ ਦਾ ਸੋਚਣ ਸ਼ਕਤੀ ਹੁੰਦੀ ਆ। ਜੇ ਤੁਸੀਂ ਸੋਚੋ ਵੀ ਉਹੀ ਚਾਲੀ ਲੱਖ ਰੁਪਇਆ ਲਾ ਕੇ ਕੋਈ ਕੰਮ ਕਾਰ ਇੱਧਰ ਕੁਝ ਵੀ ਆਪਾਂ ਕਰ ਸਕਦੇ ਹਾਂ, ਛੋਟੇ ਵੱਡੇ ਕੰਮ, ਜਿਵੇਂ ਡਾਇਰੀਆਂ ਵਗੈਰਾ ਖੋਲ੍ਹ ਲਓ, ਕੋਈ ਹੋਰ ਦੁਕਾਨਦਾਰੀ ਲਾ ਲਓ, ਕੋਈ ਹੋਰ ਛੋਟਾ ਮੋਟਾ ਕੰਮ ਆਪਾਂ ਕਰ ਸਕਦੇ ਹਾਂ ਇੱਧਰ ਆਪਦਾ ਪਰਿਵਾਰ ਚਲਾਉਣ ਵਾਸਤੇ। ਨਾਲੇ ਤਾਂ ਤੁਸੀਂ ਜਾਨ ਖਤਰੇ ਦੇ ਵਿੱਚ ਪਾਉਣੇ ਹੋ। ਕਈ ਨੌਜਵਾਨ, ਕਈ ਮਾਤਾ ਦੇ, ਮਾਵਾਂ ਭੈਣਾਂ ਦੇ ਸਾਡੇ ਜੋ ਭਰਾ ਤੇ ਪੁੱਤਰ ਜਿਹੜੇ ਐਸ ਲੋਟ ਜਾਨਾਂ ਗਵਾ ਕੇ, ਜਿਵੇਂ ਹੁਣ ਇਹ ਨੌਜਵਾਨ ਬਾਰੇ ਦੱਸਿਆ ਗਿਆ, ਸਾਰੀ ਗੱਲਬਾਤ ਆਪਾਂ ਤੁਹਾਡੇ ਨਾਲ ਸਾਂਝੀ ਜੋ ਕਰਨ ਜਾ ਰਹੇ ਹਾਂ, ਕਿਉਂਕਿ ਇਹਨਾਂ ਦੇ ਪਰਿਵਾਰ ਵੱਲੋਂ ਇੱਕ ਗੱਲ ਕੀਤੀ ਗਈ, ਉਹਨਾਂ ਤੋਂ ਇੱਕ ਗੱਲ ਪੁੱਛੀ ਗਈ ਆ ਵੀ ਤੁਸੀਂ ਸਰਕਾਰ ਤੋਂ ਕੀ ਚਾਹੁੰਦੇ ਹੋ? ਪਰਿਵਾਰ ਹੁਣ ਕੀ ਚਾਹੂਗਾ? ਉਹਦੀ ਤਾਂ ਡੈਥ ਹੋ ਚੁੱਕੀ। ਪਰਿਵਾਰ ਨੇ ਸਿਰਫ ਇੱਕ ਰੋਂਦਿਆਂ ਨੇ ਇਹੀ ਕਹਿਤਾ, ਉਹਦਾ ਜਿਹੜਾ ਬ੍ਰਦਰ ਆ, ਵੀ ਸਾਨੂੰ ਮੇਰੇ ਭਰਾ ਦੀ ਲਾਸ਼ ਵਾਪਸ ਮਿਲ ਜੇ। ਜਿਹੜੀਆਂ ਉਹ ਉਹਦੀਆਂ ਸਿਸਟਰ ਆ, ਜੋ ਉਹਨਾਂ ਦੇ ਬ੍ਰਦਰ ਆ ਜਿਹੜਾ ਉਹਨਾਂ ਦਾ, ਜਿਹਦੀ ਡੈਥ ਹੋਈ ਆ ਗੁਰਪ੍ਰੀਤ ਨਾਮ ਦੀ, ਤਾਂ ਵਿਚਾਰੀਆਂ ਉਹ ਰੋ ਰੋ ਕੇ ਕਹਿ ਰਹੀਆਂ, ਸਾਨੂੰ ਸਿਰਫ ਆਪਦੇ ਭਰਾ ਦਾ ਜਾਂਦੀ ਵਾਰ ਦਾ ਮੂੰਹ ਤਾਂ ਦੇਖ ਲਾਂਗੇ, ਸਾਨੂੰ ਲਾਸ਼ ਵਾਪਸ ਦੇ ਦੇਣ। ਜਿਹਦੇ ਵਿੱਚ ਕਿ ਹੁਣ ਇਹ ਬਾਹਰਲੇ ਦੇਸ਼ ਦੇ ਵਿੱਚੋਂ ਲਾਸ਼ ਲਿਆਉਣੀ ਇੱਕ ਬਹੁਤ ਵੱਡੀ ਗੱਲ ਆ ਗਈ, ਕਿਉਂਕਿ ਜਿਹੜੇ ਹਿਸਾਬ ਨਾਲ ਹੁਣ ਗੱਲ ਕਰੀਏ ਵੀ ਇੱਕ ਆਪਾਂ ਕਹਿ ਦਈਏ ਵੀ ਆਪਣੇ ਜਿਹੜੇ ਨੌਜਵਾਨ ਜਿੱਦ ਨਾਲ ਜਾਂਦੇ ਆ, ਬਹੁਤ ਇੱਕ ਗਲਤ ਗੱਲ ਇਹ ਵੀ, ਕਿਉਂਕਿ ਇੱਕ ਪਰਿਵਾਰ ਦੇ ਹਿਸਾਬ ਨਾਲ ਜਿਹਨੂੰ ਕਹਿਣਾ ਲਾ ਲਓ, ਕੀ ਪਤਾ ਹੁਣ ਹੋਣੀ ਰੋਕ ਰਹੀ ਹੋਵੇ, ਉਹਦਾ ਮਾਂ ਜੋ ਦੱਸ ਰਹੀ ਹੈ ਤੇ ਜੋ ਉਹਦੀ ਦਾਦੀ ਹੈਗੀ ਉਸ ਨੌਜਵਾਨ ਦੀ, ਇਹ ਕਹਿ ਰਹੇ ਆ ਵੀ ਨਹੀਂ ਜਾਣਾ, ਨਹੀਂ ਜਾਣਾ, ਤਾਂ ਉਹ ਮੁੰਡਾ ਨੌਜਵਾਨ ਜਿੱਦ ਕਰਕੇ ਜਾਂਦਾ। ਹਜੇ ਉਹਨੂੰ ਦਸ ਕੁ ਦਿਨ ਹੀ ਹੋਏ ਸੀ ਜਾਂ ਗਏ ਨੂੰ, ਤਾਂ ਜਿਹਦੇ ਵਿੱਚ ਇਹ ਬਹੁਤ ਇੱਕ ਮੰਦਭਾਗੀ ਖਬਰ ਹੈਗੀ ਤੇ ਹਰ ਰੋਜ਼ ਜੋ ਹਾਈਲਾਈਟ ਮੁੱਦਾ ਬਣ ਚੁੱਕੀ ਇਹ ਖਬਰਾਂ, ਕਿਉਂਕਿ ਹਰ ਰੋਜ਼ ਡਿਪੋਰਟ ਹੋ ਜਾਂਦੇ ਆ। ਉਹ ਜਿਹੜੇ ਚੱਲ ਨੌਜਵਾਨ ਸਹੀ ਸਲਾਮਤ ਘਰ ਪਹੁੰਚ ਜਾਂਦੇ ਆ, ਉਹਨਾਂ ਦੀ ਗੱਲ ਤਾਂ ਚਲੋ ਫੇਰ ਵੀ ਆਪਾਂ ਸਬਰ ਕਰ ਲੈਂਦਾ, ਪੈਸਾ ਲੱਗਿਆ ਹੁੰਦਾ ਜਿਹੜਾ ਸਬਰ ਆ ਜਾਂਦਾ। ਤੇ ਜਿਹਦੇ ਵਿੱਚ ਹੁਣ ਗੱਲ ਕਰੀਏ ਚਾਲੀ ਲੱਖ ਰੁਪਈਆ ਬਹੁਤ ਹੋ ਜਾਂਦਾ। ਚਾਲੀ ਲੱਖ ਰੁਪਈਆ ਕਰਜ਼ਾ ਚੱਕ ਕੇ ਤੇ ਉਧਰ ਇਹ ਨੌਜਵਾਨ ਗਿਆ, ਤਾਂ ਜਿਹਦੇ ਵਿੱਚ ਹੁਣ ਸਾਹ ਦੀ ਦਿੱਕਤ ਲਾ ਲਓ, ਚਾਹੇ ਜਿਹੜੇ ਹਿਸਾਬ ਨਾਲ ਅਟੈਕ ਕਹਿ ਲਓ ਇਹਨੂੰ, ਤਾਂ ਹੁਣ ਅਪੀਲ ਪਰਿਵਾਰ ਦੀ ਤਾਂ ਇਹ ਹੁਣ ਇੱਕੋ ਹੀ ਆ, ਜਿਹੜੇ ਹਿਸਾਬ ਨਾਲ ਪੱਤਰਕਾਰ ਵੀ ਦੱਸ ਰਹੇ, ਉਹਨਾਂ ਨੂੰ ਦੱਸ ਪੁੱਛ ਰਹੇ ਆ, ਉਹ ਕਹਿੰਦੇ ਸਾਨੂੰ ਸਿਰਫ ਲਾਸ਼ ਚਾਹੀਦੀ ਆ, ਕਿਉਂਕਿ ਜਿਹੜੀਆਂ ਉਹ ਸਾਡੀਆਂ ਆਪਣੀਆਂ ਭੈਣਾਂ ਹੀ ਲਾ ਲਓ, ਜਿਹੜੀਆਂ ਇਹ ਉਸ ਨੌਜਵਾਨ ਦੀਆਂ ਸਿਸਟਰ ਆ ਜੋ, ਉਹਨਾਂ ਦਾ ਹੁਣ ਇਹ ਕਹਿਣਾ ਵੀ ਅਸੀਂ ਮੂੰਹ ਤਾਂ ਦੇਖ ਲਈਏ ਉਹਦਾ, ਕਿਉਂਕਿ ਬਾਹਰਲੇ ਦੇਸ਼ ਚੋਂ ਇੱਕ ਲਾਸ਼ ਆਉਣੀ ਬਹੁਤ ਵੱਡੀ ਗੱਲ ਹੈਗੀ, ਕਿਉਂਕਿ ਪਹਿਲਾ ਨੰਬਰ ਤਾਂ ਉਹਨੂੰ ਦੋ ਚਾਰ ਦਿਨ ਤਾਂ ਆਉਣ 'ਚ ਹੀ ਲੱਗ ਜਾਂਦੇ ਆ, ਜਿਹਦੇ ਵਿੱਚ ਲਾਸ਼ ਦੀ ਬੇਅਬਦੀ ਹੋ ਜੂਗੀ। ਤਾਂ ਹੁਣ ਗੱਲ ਇੰਨੀ ਕੁ ਆ ਗਈ, ਆਪਣੇ ਪੰਜਾਬੀ ਭਰਾਵਾਂ ਵਾਸਤੇ, ਭੈਣਾਂ ਵਾਸਤੇ, ਜਿੱਥੋਂ ਤੱਕ ਵੀਡੀਓ ਜਾਂਦੀ ਆ, ਸ਼ੇਰੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਕੋਈ ਆਪਣੀ ਆਮ ਵੀਡੀਓ ਨਹੀਂ ਹੁੰਦੀ। ਕੋਈ ਗਲਤ ਵੀਡੀਓ ਨੂੰ ਹਰ ਰੋਜ਼ ਆਪਾਂ ਦੇਖਦੇ ਰਹਿੰਦੇ ਆਂਗੇ, ਹਰ ਰੋਜ਼ ਵਿਊਆਂ ਦੇ ਵਿੱਚ ਮੈਂ ਕਹਿਣਾ ਮਿਲੀਅਨ ਚ ਪਹੁੰਚਾ ਦਿੰਦੇ ਆ, ਤੇ ਜਿਹੜੀ ਕੋਈ ਚੰਗੀ ਗੱਲ ਆ ਉਹਨੂੰ ਕੋਈ ਸੁਣ ਕੇ ਰਾਜੀ ਨਹੀਂ। ਇੱਕ ਤਾਂ ਇਹ ਕਲਯੁੱਗ ਦਾ ਦੌਰ ਆ, ਜੇ ਕੋਈ ਗਲਤ ਵੀਡੀਓ ਆ ਤਾਂ ਉਹਨੂੰ ਹਰ ਕੋਈ ਸੁਣੂਗਾ, ਜੇ ਕੋਈ ਚੰਗੀ ਗੱਲ ਕਰੂ ਉਹਨੂੰ ਕੋਈ ਸੁਣਦਾ ਨਹੀਂ, ਕਿਉਂਕਿ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਪੰਜਾਬ 'ਚ ਹੁੰਦੀ ਹੈ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਆ। ਜੋ ਹੁਣ ਇਹ ਪਰਿਵਾਰ ਇੱਕ ਮੰਦਭਾਗੀ ਖਬਰ ਆ ਜੋ, ਪਰ ਆਪਣਾ ਜੋ ਹੱਕ ਆ ਕਿ ਵੀ ਤੁਹਾਡੇ ਤੱਕ ਪਹੁੰਚਾਉਣ ਦੇ ਰਹਿੰਦੇ ਹਾਂ, ਹਰ ਰੋਜ਼ ਸਾਂਝੇ ਕਰਦੇ ਆ ਵਿਚਾਰ। ਜੋ ਇੱਕ ਇਹ ਨੌਜਵਾਨ ਇੱਕ donkey ਲਾ ਲਓ, donkey ਦੇ ਚੱਕਰ 'ਚ ਜਿਵੇਂ ਹੁਣ ਇਹ ਇਹਨਾਂ ਦੀ ਜਾਨ ਚਲੀ ਗਈ, ਵੀ ਕੋਈ ਵੀ ਆਪਣੇ ਭੈਣ ਭਰਾ ਜਿਹੜੇ ਵੀ ਜਾਂਦੇ ਆ ਨਾ ਜਾਓ, ਆਪਣੇ ਪੰਜਾਬ ਦੇ ਵਿੱਚ ਹੀ ਜਿਹੜਾ ਇੰਨੇ ਤੁਸੀਂ ਰੁਪਈਆ ਚੱਕ ਕੇ, ਕਰਜ਼ਾ ਚੱਕ ਕੇ, ਤਾਂ ਉਹੀ ਆਪਣਾ ਇੱਧਰ ਕੋਈ ਕੰਮ ਕਾਰ ਕਰ ਲਓ। ਚਲੋ ਜੀ, ਖਾਸ ਕਰਕੇ ਫਿਰ ਤੋਂ ਅਪੀਲ ਕਰਦੇ ਹਾਂ ਆਪਾਂ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।